ਲਈ ਜਾਣੇ ਯਾਰ, ਮੇਰੇ ਬੰਦੇ ਬੈਠੇ ਨੇ ਯਾਰ, ਸਾਰੇ ਆਪਣੇ ਬੰਦੇ ਬੈਠੇ ਲਈ ਜਾਣੇ ਆ। ਨਾ ਲੜਾ ਤਾਂ ਕੋਈ ਕੋਈ ਨਹੀਂ ਮੇਰੇ ਬਾਣੇ, ਮੇਰੇ ਪਿੰਡ ਤਾਂ ਸਾਰੇ ਇੱਕੋ ਜਿਹੇ ਨੇ।
ਚਲੋ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਖਜਾਨ ਸਿੰਘ ਸਰਪੰਚ ਨੂਰਸ਼ਾਹ ਤੋਂ, ਬੱਲੇ ਸ਼ਾਹ ਬੱਲੇ ਸ਼ਾਹ ਤਾੜ।
ਹਾਂਜੀ, ਜਿਹੜੇ ਆ ਹੜ੍ਹ ਆਇਆ, ਕਿੰਨਾ ਕੁ ਪਾਣੀ ਆਪਣੇ?
ਪਾਣੀ ਬਹੁਤ ਜੀ, ਸਾਰਾ ਏਰੀਆ ਡੁੱਬ ਚੁੱਕਾ ਹੈ, ਬਹੁਤ ਨੁਕਸਾਨ ਹੋ ਗਿਆ। ਸਾਰੇ ਗੁੱਦੜ ਪੈਣੀ, ਗੁਰਕਾ, ਨੂਰਸ਼ਾਹ, ਗਲਾਬਾ ਪੈਣੀ, ਸਾਰਾ ਪਾਣੀ ਪਾਣੀ ਹੋ ਗਿਆ ਹੈ।
ਅੱਛਾ, ਤੁਸੀਂ ਹੁਣ ਕਿੱਧਰ ਜਾ ਰਹੇ ਹੋ ਜੀ?
ਅਸੀਂ ਆਸਮਾਨ ਖੇਤਾਂ 'ਚ ਪਸ਼ੂ ਕੱਢ ਕੇ ਲਿਆਣੇ ਆ ਕਿ ਖੇਤਾਂ 'ਚੋਂ ਗਰੀਬ ਜਨਤਾ ਜਿਹੜੀ ਹੈਗੀ, ਇਹਨਾਂ ਨੂੰ ਪਿੱਛਾ ਲਈ ਜਾਣੇ ਆ ਪਿੰਡ ਦੇ ਵਿੱਚ, ਜਿੱਥੇ ਸੁੱਕੀ ਥਾਂ ਤੇ ਪਸ਼ੂ ਪਸ਼ੂਆਂ ਦਾ ਕੋਈ ਹਿਸਾਬ ਲਾਉਂਦੇ ਪਏ ਆ।
ਆਈਡੀਆ ਕਿੰਨੇ ਕੁ ਏਕੜ ਆਪਣੇ ਇੱਧਰ ਪਾਣੀ ਵੜ ਗਿਆ, ਕਿੱਥੇ ਤੱਕ ਜਾ ਚੁੱਕਿਆ?
ਇੱਥੇ ਅਣਗਿਣਤ ਹੈ ਜੀ ਪਾਣੀ, ਉਹ ਅੱਗੇ ਲੱਦ ਨੂਰਸਮਾਨ ਤੱਕ, ਬੈ ਖਾਸ ਤੱਕ ਪਹੁੰਚ ਗਿਆ ਹੈ। ਅੰਦਾਜ਼ਾ ਨਹੀਂ ਲਾ ਸਕਦੇ ਕਿੰਨੇ ਏਕੜ ਡੁੱਬ ਚੁੱਕੇ ਨੇ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਉਹਨਾਂ ਸਾਰੀ ਦੁਨੀਆ ਬੇ- ਬੇਘਰ ਹੋ ਗਈ ਏ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ। ਇੱਕ ਇਹਨਾਂ ਨੂੰ ਕੋਈ ਪਸ਼ੂ ਭੁੱਖੇ ਮਰ ਰਹੇ ਨੇ, ਕੋਈ ਚਾਰਾ ਨਹੀਂ, ਕੋਈ ਕੁਛ ਨਹੀਂ। ਤੇ ਬੇਨਤੀ ਹੈ ਸਰਕਾਰ ਅੱਗੇ ਵੀ ਜਿਹੜਾ ਆਪਣਾ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ।
ਕੋਈ ਇੱਥੇ ਅਧਿਕਾਰੀ ਆਇਆ ਪਹਿਲਾਂ, ਕੋਈ ਇੱਥੇ ਕੋਈ?
ਹਾਲੀ ਤਾਂ ਨਹੀਂ ਪਹੁੰਚਿਆ ਕੋਈ ਜੀ।